ਡਿਜੀਟਲ ਜ਼ਮਾਨੇ ਵਿੱਚ ਹੁਣ ਵਿਚੋਲੇ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਕੈਨੇਡਾ ਤੋਂ PR ਕੁੜੀ ਦਾ ਰਿਸ਼ਤਾ ਹੈ। ਜਾਣਕਾਰੀ ਕਰੋ ਨੋਟ। ਏਰੀਆ ਸੰਗਰੂਰ, ਗੋਤ ਭੁੱਲਰ। ਕੁੜੀ ਦੀ ਪੜ੍ਹਾਈ Bachelor Science in Medical, diploma ਕੀਤਾ ਹੋਇਆ ਕੈਨੇਡਾ ਤੋਂ। ਡੇਟ ਆਫ ਬਰਥ 1995, ਕੱਦ 5 ਫੁੱਟ 5 ਇੰਚ। ਭਰਾ ਇੱਕ, ਮੈਰਿਡ, ਖੇਤੀਬਾੜੀ ਦਾ ਕੰਮ ਕਰਦੇ ਨੇ। ਜੁਆਇੰਟ ਫੈਮਿਲੀ ਤੋਂ ਕੁੜੀ ਬਿਲੋਂਗ ਕਰਦੀ ਹੈ। ਪਰਿਵਾਰ ਕੋਲੇ ਆਪਣੇ ਜ਼ਮੀਨ ਦੇ 23 ਕਿੱਲੇ। ਕੁੜੀ ਕੈਨੇਡਾ ਟੋਰਾਂਟੋ ਵਿੱਚ 2021 ਤੋਂ PR, HR ਦੀ ਜੌਬ ਕਰਦੇ ਨੇ, ਚੰਗੀ ਸੈਲਰੀ। ਕੁੜੀ ਵਧੀਆ, ਸੋਹਣੀ ਸੁਨੱਖੀ, ਸਮਝਦਾਰ ਤੇ ਵੈਲ ਸੈਟਲਡ ਫੈਮਿਲੀ ਤੋਂ ਹੈ। ਕੁੜੀ ਹੁਣ ਪੰਜਾਬ ਆਈ ਹੋਇਆ ਹੈ। ਜਨਵਰੀ 2026 ਦੇ ਵਿੱਚ ਪਰਿਵਾਰ ਨੇ ਵਿਆਹ ਕਰਨਾ। ਪਰਿਵਾਰ ਨੂੰ ਮੁੰਡੇ ਦੀ ਲੋੜ। ਮੁੰਡਾ ਜੱਟ ਸਿੱਖ ਪਰਿਵਾਰ ਵਿੱਚੋਂ, ਵਧੀਆ ਪੜ੍ਹਿਆ ਲਿਖਿਆ, ਕੈਨੇਡਾ ਵਿੱਚ PR ਜਾਂ ਵਰਕ ਪਰਮਿਟ ਤੇ ਮੁੰਡਾ ਹੋਵੇ। ਮੁੰਡੇ ਕੋਲੇ ਜ਼ਮੀਨ ਦੇ 10 ਤੋਂ 15 ਕਿੱਲੇ ਹੋਣ। ਸਿਰਫ ਕੈਨੇਡਾ ਵਾਲੇ ਹੀ ਪਰਿਵਾਰ ਦੇ ਨਾਲ ਸੰਪਰਕ ਕਰਨ। ਟੋਰਾਂਟੋ ਏਰੀਏ ਨੂੰ ਪਹਿਲ। ਮਾਲਵਾ ਏਰੀਏ ਵਾਲੇ ਹੀ ਪਰਿਵਾਰ ਦੇ ਨਾਲ ਸੰਪਰਕ ਕਰਨ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।